ਸਖਤੀ ਸੀ।
ਤੇ ਤੁਹਾਨੂੰ ਤੇ ਸੁਖਬੀਰ ਹੋਣਾ ਨੂੰ ਵੀ ਕਦੇ ਸਖਤੀ ਦਾ ਸਾਹਮਣਾ ਕਰਨਾ ਪਿਆ?
ਸਜ਼ਾ ਹੀ ਮਿਲੀ ਸੀ, ਐਪਰੀਸ਼ੀਏਸ਼ਨ ਤਾਂ ਕੀ ਮਿਲੀ ਸੀ। ਮੈਨੂੰ ਲੱਗਦਾ ਅਸੀਂ ਲੁੱਕ ਕੇ, ਅਸੀਂ ਇੱਕ ਦਿਨ ਪਿਕਚਰ ਦੇਖਣ ਗਏ ਸੀ ਜੀ, ਕਸੌਲੀ ਜਾਣਾ ਪੈਂਦਾ।
ਅੱਛਾ ਜੀ।
ਅਤੇ ਇੱਧਰੋਂ ਭੱਜ ਕੇ ਥੱਲੇ ਨੂੰ ਜਾਂਦੇ, ਫਿਰ ਤਾਂਹ ਚੜ੍ਹਦੇ, ਅਤੇ ਇਹੋ ਜਿਹੇ ਸਰੀਰ ਤੁਰ ਕੇ ਜਾਂਦੇ, ਇਹੋ ਜਿਹੇ ਸਰੀਰ ਤਾਂ ਹੈ ਨਹੀਂ ਸੀ ਅਤੇ ਜਮਾਂ ਛਟੀ ਵਰਗੇ ਸਰੀਰ ਸੀ ਉਦੋਂ ਜੀ।
ਤੁਰ ਕੇ ਜਾਂਦੇ।
ਅਤੇ ਉੱਥੇ ਕਸੌਲੀ ਬਨ ਸਮੋਸਾ ਮਿਲਦਾ।
ਅੱਛਾ ਜੀ।
ਉਹਦੀ ਫਿਲਮਾਂ ਇੱਕ ਨਹੀਂ, ਪਹਿਲਾਂ ਅੰਗਰੇਜ਼ੀ ਚੱਲਦੀ, ਫਿਰ ਕਈ ਵਾਰੀ ਹਿੰਦੀ ਦੇਖਣ ਲੱਗ ਜਾਂਦੇ ਸੰਡੇ ਵਾਲੇ ਦਿਨ। ਅਤੇ ਅਸੀਂ ਲੇਟ ਹੋ ਗਏ ਸੀ, ਅਸੀਂ ਲੇਟ ਹੋ ਗਏ ਸੀ ਅਤੇ ਅਸੀਂ ਡਿਨਰ ਟਾਈਮ 'ਤੇ ਵੀ ਜਿਹੜਾ ਰਾਤ ਦਾ ਖਾਣੇ ਟਾਈਮ 'ਤੇ।
ਕੌਣ ਕੌਣ ਸੀ ਤੁਸੀਂ?
ਅਸੀਂ ਦੋਨੇ ਹੀ ਸੀ।
ਤੁਸੀਂ ਤੇ ਸੁਖਬੀਰ?
ਅਸੀਂ ਦੋਨੇ ਹੀ ਸੀ।
ਅੱਛਾ ਜੀ।
ਅਤੇ ਉਹਦੇ ਕਰਕੇ ਸਾਨੂੰ ਜ਼ਰੂਰ ਪਨਿਸ਼ਮੈਂਟ ਮਿਲੀ ਸੀ।
ਕੀ ਪਨਿਸ਼ਮੈਂਟ ਮਿਲੀ ਫਿਰ?
ਉਹਨਾਂ ਨੇ ਕਿਹਾ ਵੀ ਪ੍ਰੀਫੈਕਟ ਕੋਲੇ ਜਾਓ ਅਤੇ ਉਹ ਤੁਹਾਨੂੰ ਦੇਊਗਾ। ਅਤੇ ਉਹਨਾਂ ਨੇ ਸਾਨੂੰ ਆਹ ਐਕਸਰਸਾਈਜ਼ ਵੀ ਜਾ ਇੱਧਰ ਆ, ਇੰਨੇ ਰਾਊਂਡ ਲਾ ਕੇ ਆ, ਅਤੇ ਹੋਰ ਉਦੋਂ ਬਾਅਦ ਡੰਡ ਬੈਠਕਾਂ ਮਾਰ ਤੇ ਮੁਰਗਾ ਬਣਾਇਆ ਸੀ। ਹਾਂਜੀ।
ਅੱਛਾ ਜੀ।
ਹਾਂ।
ਮਤਲਬ ਉਦੋਂ ਸੁਖਬੀਰ ਬਾਦਲ ਨੂੰ ਵੀ ਪਹਿਲੀ ਵਾਰੀ ਮੁਰਗਾ ਬਣਨਾ ਪਿਆ ਉੱਥੇ?
ਨਹੀਂ, ਕਈ ਵਾਰੀ ਬਣਿਆ ਉਹ। ਕਈ ਵਾਰੀ ਬਣਿਆ ਉਹ, ਕਈ ਵਾਰੀ, ਹਾਂ ਹਾਂ ਹਾਂ।